ਜੀ ਕਿਵੇਂ ਹੋ ਚੰਡੀਗੜ੍ਹ, ਮੋਹਾਲੀ, ਖਰੜ ਵਾਲਿਓ? ਮੈਂ ਕਮਾਉਣਾ 100 ਦਿਨ ਦੇ ਵਿੱਚ ਲੱਖ ਰੁਪਈਆ। ਅੱਜ ਹੈ ਦਿਨ 22ਵਾਂ। ਬਹਾਦਰ ਘੋੜੇ ਨੂੰ ਕਰਿਆ ਸਟਾਰਟ ਤੇ ਚੱਲੇ ਆ ਪਿਕਅਪ ਕਰਨ ਦੇ ਲਈ। ਲਓ ਜੀ, ਪਹਿਲੀ ਰਾਈਡ ਕਰਤੀ ਕੰਪਲੀਟ, 7 ਫੇਸ ਡ੍ਰੌਪਿੰਗ ਕਰਤੀ ਤੇ ਦੂਜੀ ਰਾਈਡ ਪਈ ਹੈਗੀ। ਹੁਣ 7 ਫੇਸ ਤੋਂ ਹੀ ਜਾਣਾ ਕਸਟਮਰ ਨੇ ਖਰੜ ਵੱਲ ਨੂੰ। ਚੱਲੀਏ ਫਿਰ, ਚੱਕੀਏ ਕਸਟਮਰ ਨੂੰ। ਬਾਬਿਓ, ਆਪਾਂ ਖੜੇ ਆਂ ਲਾਈਟਾਂ ਤੇ ਸਿਆਣੇ ਬੱਚਿਆਂ ਵਾਂਗ ਕਿ ਰੂਲ ਫੋਲੋ ਕਰਕੇ ਹੀ ਜਾਵਾਂਗੇ। ਲੋ ਜੀ ਬਾਬਿਓ, ਡ੍ਰੌਪਿੰਗ ਕਰਤੀ ਖਰੜ, ਡ੍ਰੌਪ ਕਰਕੇ ਤੇ ਹੁਣ ਚੱਲੇ ਆਂਗੇ। ਰੋਂਗ ਸਾਈਡ ਹੀ ਗੱਡੀ ਪਾਤੀ, ਦੇਖੀ ਜਾਊ। ਮੈਂ ਕਿਹਾ ਹੁਣ ਚਲਾਨ ਹੋ ਜਾਊਗਾ ਜਾਂ ਆਪਾਂ ਨਿਕਲ ਹੀ ਜਾਵਾਂਗੇ। ਬਾਬਿਓ, ਮੇਰੇ ਨਾਲ ਕਲੋਲ ਹੋ ਗਈ, ਬਹਾਦਰ ਘੋੜੇ ਦਾ ਖੁਰਾਕ ਮੁੱਕ ਗਈ, ਤੇਲ ਮੁੱਕ ਗਿਆ ਸੀਗਾ। ਹੁਣ ਮੁੰਡੇ ਨੂੰ ਬੁਲਾਇਆ ਹੈਗਾ, ਉਹਦੀ ਐਕਟਿਵਾ ਫੜ ਕੇ ਚੱਲੀਏ ਫਿਰ ਤੇਲ ਪਵਾਈਏ। ਬਾਬੇ, ਪਹੁੰਚ ਗਿਆ ਮੁੰਡਾ ਐਕਟਿਵਾ ਲੈ ਕੇ। ਹੁਣ ਬਹਾਦਰ ਘੋੜੇ ਲਈ ਤੇਲ ਲੈਣ ਚੱਲੇ ਆਂਗੇ, ਇਹ ਚ ਪਵਾ ਕੇ ਲੈ ਕੇ ਆਇਆ ਤੇਲ, ਫਿਰ ਬਹਾਦਰ ਘੋੜੇ ਚ ਪਾਈਏ ਤੇਲ। ਘਰੇ ਆਏ ਆ ਰੋਟੀ ਖਾਣ ਲਈ, ਘਰੇ ਮਾਤਾ ਹੋਣੀ ਨਾਟਕ ਲਾਈ ਬੈਠੇ ਹੁੰਦੇ। ਕਮੈਂਟ ਕਰਕੇ ਦੱਸਿਓ ਕਿਹਦੇ ਕਿਹਦੇ ਘਰੇ ਆਹ 24 ਘੰਟੇ ਨਾਟਕ ਚੱਲਦੇ ਹੀ ਰਹਿੰਦੇ ਨੇਗੇ। ਲੋ ਜੀ, ਪਹੁੰਚ ਗਏ ਬਾਬੇ ਲੋਕੇਸ਼ਨ ਤੇ, ਗਿਲਕੋ ਤੋਂ ਪਿਕਅਪ ਕਰੀਏ, ਜਾਣਾ ਕਸਟਮਰ ਨੇ ਸੈਕਟਰ 17 ਵਾਲੀ ਸਾਈਡ ਨੂੰ। ਲੋ ਜੀ, ਇਹ ਵੀ ਰਾਈਡ ਕਰਤੀ ਕੰਪਲੀਟ, 17 ਸੈਕਟਰ ਬੈਕ ਸਾਈਡ ਛੱਡਤੀ ਡ੍ਰੌਪਿੰਗ। ਬਹਾਦਰ ਘੋੜੇ ਦੀ ਫੇਵਰੇਟ ਜਗ੍ਹਾ ਤੇ ਪਹੁੰਚ ਕੇ ਖੜੇ ਖੜੇ ਨੂੰ ਉੱਥੇ 17 ਸੈਕਟਰ ਨੂੰ ਭੁੱਖ ਲੱਗ ਗਈ। ਹੁਣ ਗਿੱਲਾ ਨਸ਼ਾ ਕਰਾ ਕੇ ਫੇਰ ਚੱਕ ਦਿਆਂਗੇ ਕੋਈ ਵਧੀਆ ਜੀ ਰਾਈਡ। ਬਾਬੇ, ਅੱਜ ਗਰਮੀ ਲੱਗ ਰਹੀ ਆ ਯਾਰ, ਬਹੁਤ ਜ਼ਿਆਦਾ ਹੈਗੀ ਗਰਮੀ ਅੱਜ ਤਾਂ। ਆ ਚੈੱਕ ਕਰੋ, ਬਾਬੇ ਦੀ ਉਮਰ 80-85 ਸਾਲ ਦੀ ਹੈ, ਦਰਖਤ ਥੱਲੇ ਬਹਿ ਕੇ ਕਟਿੰਗ ਦਾ ਕੰਮ ਕਰ ਰਹੇ ਆ ਯਾਰ ਇਸ ਉਮਰ ਦੇ ਵਿੱਚ ਵੀ। ਐਵੇਂ ਦੇ ਨੂੰ ਬਜ਼ੁਰਗਾਂ ਨੂੰ ਦੇਖ ਕੇ ਨਾ ਬਹੁਤ ਆਪਣੇ ਆਪ 'ਚ ਹੌਸਲਾ ਹੁੰਦਾ ਹੈਗਾ ਕਿ ਸਾਨੂੰ ਕੰਮ ਹੋਰ ਖਿੱਚੀਏ, ਹੋਰ ਮਿਹਨਤ ਕਰੀਏ ਇਹਨਾਂ ਨੂੰ ਦੇਖ ਕੇ। ਬਹਾਦਰ ਘੋੜੇ ਨੂੰ ਪੇਟ ਪੂਜਾ ਕਰਾਉਣ ਤੋਂ ਬਾਅਦ ਰਾਈਡ ਆਈ ਹੈਗੀ ਹੁਣ PGI ਤੋਂ, ਕਸਟਮਰ ਨੂੰ ਪਿਕ ਕਰਨ ਚੱਲੇ ਆਂਗੇ। ਜਾਣਾ ਕਸਟਮਰ ਨੇ ਖਰੜ ਗਿਲਕੋ ਵਾਲੀ ਸਾਈਡ। ਬਸ ਚੱਲੀਏ, ਪਿਕਅਪ ਕਰੀਏ ਤੇ ਚੱਲੀਏ। ਬਾਬੇ, ਉੱਥੇ ਰਸ਼ 24 ਘੰਟੇ ਰਹਿੰਦਾ ਯਾਰ, ਬਹੁਤ ਪੇਸ਼ੈਂਟ ਹੈਗਾ ਇੱਥੇ ਵੀ। ਗਿਲਕੋ ਦੇ ਵਿੱਚ ਕਰਤੀ ਡ੍ਰੌਪਿੰਗ, ਹੁਣ ਰਾਈਡ ਆਈ ਆ ਓਮਕਾਰ ਸਿਟੀ ਤੋਂ, ਖਰੜ ਲੁਧਿਆਣਾ ਰੋਡ ਤੋਂ ਪਿਕਅਪ ਕਰਕੇ ਕਸਟਮਰ ਨੇ ਜਾਣਾ ਹੈਗਾ 17 ਸੈਕਟਰ ਬੱਸ ਸਟੈਂਡ। ਬਾਈ ਦੀਆਂ ਲਾਈਟਾਂ ਕੋਲ ਐਕਸੀਡੈਂਟ ਹੋਇਆ, ਪਤਾ ਨਹੀਂ ਸੱਟ ਵੱਜੀ ਆ, ਪਤਾ ਨਹੀਂ ਨਹੀਂ, ਵਾਹਿਗੁਰੂ ਭਲੀ ਕਰੇ ਬੰਦੇ ਤੇ। ਰੋਡ ਤੇ ਹੀ ਸੁੱਤਾ ਪਿਆ ਹੈਗਾ ਚੋਬਰ ਦਾਰੂ ਪੀ ਕੇ, ਇਹਨੂੰ ਕੋਈ ਟੈਨਸ਼ਨ ਨਹੀਂ, ਚਿੱਲ ਮਾਰ ਰਿਹਾ। ਲੋ ਜੀ, ਪਹੁੰਚ ਗਏ ਸੈਕਟਰ 17, ISBT ਕਰਤੀ ਡ੍ਰੌਪਿੰਗ। ਲੋ ਜੀ, ਖਰੜ ਕਰਤੀ ਡ੍ਰੌਪਿੰਗ। ਸੈਕਟਰ 17 ਤੋਂ ਹੀ ਰਾਈਡ ਪੈ ਗਈ ਸੀ ਕਿ ਜਿੱਥੇ ਡ੍ਰੌਪ ਕੀਤਾ ਸੀ ਕਸਟਮਰ ਨੂੰ ਪਹਿਲਾਂ, ਉੱਥੋਂ ਹੀ ਪਿਕਅਪ ਕਰਕੇ ਗਿਲਕੋ ਦੇ ਵਿੱਚ ਕਰਤਾ ਡ੍ਰੌਪ। ਬਾਬੇ, ਛੋਟੇ ਛੋਟੇ ਬੱਚੇ ਫੁੱਲ ਮਸਤੀ ਦੇ ਵਿੱਚ ਖੇਡਣ ਲੱਗੇ ਹੋਏ ਸੀਗੇ, ਇਹਨਾਂ ਦੇ ਕੋਲ ਦੀ ਗੱਡੀ ਕੱਢਣ ਲੱਗੇ ਵੀ ਡਰ ਲੱਗਦਾ ਸੀਗਾ, ਬਾਈ ਚਾਂਸ ਕੋਈ ਬੱਚਾ ਇੱਧਰ ਉੱਧਰ ਨੂੰ ਨਾ ਹੋ ਜੇ। ਬਾਬੇ, ਉਹ ਰਾਈਡ ਕੋਈ ਆ ਨਹੀਂ ਰਹੀ ਸੀਗੀ, 1.5 ਤੋਂ 2 ਘੰਟੇ ਹੋ ਗਏ ਖੜੇ ਖੜਾਇਆਂ ਨੂੰ, ਬਸ ਘਰ ਨੂੰ ਚੱਲੀਏ। ਅੱਜ ਦਾ ਟਾਰਗੇਟ ਹੋ ਗਿਆ ਕੰਪਲੀਟ। ਜਾਂਦੇ ਜਾਂਦੇ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਓ ਚੈਨਲ ਨੂੰ, ਵੱਧ ਤੋਂ ਵੱਧ ਸਪੋਰਟ ਕਰੋ ਆਪਣੇ ਛੋਟੇ ਭਰਾ ਨੂੰ। ਬਾਕੀ ਮਿਲਦੇ ਹਾਂ ਕੱਲ੍ਹ ਨੂੰ, ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ ਸਭ ਨੂੰ।